ਰੈਡੀ। ਅੱਜ ਦੇ ਡਿਜੀਟਲ ਯੁੱਗ ਨੇ ਜਿੱਥੇ ਤਕਨੀਕ ਨੂੰ ਹੱਥੋਂ ਹੱਥੀ ਲਿਆ ਹੈ, ਉੱਥੇ ਬਚਪਨ ਦੀਆਂ ਉਹ ਹਰਮਨ ਪਿਆਰੀਆਂ ਖੇਡਾਂ, ਜਿਨ੍ਹਾਂ ਨਾਲ ਸਾਡਾ ਸਰੀਰ, ਮਨ ਅਤੇ ਮਨੋਰੰਜਕ ਕਿਰਿਆਵਾਂ ਜੁੜੀਆਂ ਹੋਈਆਂ ਸੀ, ਹੌਲੀ-ਹੌਲੀ ਅਲੋਪ ਹੋ ਕੇ ਰਹਿ ਗਈਆਂ ਹਨ ਡੰਡੀ। ਮੋਬਾਈਲ ਦੀ ਲਤ ਅਤੇ ਵੀਡੀਓ ਗੇਮਾਂ ਦੇ ਆਕਰਸ਼ਣ ਨੇ ਗੁੱਲੀ ਡੰਡਾ, ਖਿੱਦੋ ਖੂੰਡੀ, ਕੋਟਲਾ ਛਪਾਕੀ, ਲੁਕਣ ਮੀਟੀ, ਰੱਸਾਕਸ਼ੀ, 12 ਟਾਹਣੀ, ਜੰਡ, ਬਾਹਮਣ ਬ੍ਰਾਹਮਣ, ਪਿੱਠੂ, ਸਟਾਪੂ, ਰੱਬ ਦੀ ਖੂੰਡੀ, ਚੌਪੜ ਛਿਕੜੀ, ਕਾਮਾ ਘੋੜੀ, ਚੀਚੋ ਚੀਚ ਅਤੇ ਸਮੁੰਦ ਝੱਗ ਵਰਗੀਆਂ ਅਣਗਿਣਤ ਛੋਟੀਆਂ ਖੇਡਾਂ ਨੂੰ ਸਾਡੀ ਯਾਦਾਂ ਦੀ ਗਲੀ ਵਿੱਚ ਧੱਕ ਕੇ ਇੱਕ ਪਾਸੇ ਕਰ ਦਿੱਤਾ ਹੈ ਡੰਡੀ। ਪੰਜਾਬ ਦੀਆਂ ਅਲੋਪ ਹੋਈਆਂ ਇਹ ਛੋਟੀਆਂ ਖੇਡਾਂ ਜਿੱਥੇ ਮਨੋਰੰਜਨ ਦਾ ਸਾਧਨ ਸਨ, ਉੱਥੇ ਇਹਨਾਂ ਰਾਹੀਂ ਬੱਚਿਆਂ ਦੀ ਸਰੀਰਕ ਤੰਦਰੁਸਤੀ, ਮਨੋਵਿਗਿਆਨਕ ਵਿਕਾਸ, ਸਮਾਜਿਕ ਸੂਝ-ਬੂਝ ਅਤੇ ਜਜ਼ਬਾਤੀ ਸੰਵੇਦਨਾ ਦਾ ਵਿਕਾਸ ਹੁੰਦਾ ਸੀ ਡੰਡੀ। ਪਿੰਡਾਂ ਦੇ ਬੋਹੜਾਂ ਹੇਠਾਂ ਜਾਂ ਗਲੀਆਂ ਦੀਆਂ ਖੁੱਲ੍ਹੀਆਂ ਥਾਵਾਂ ਉੱਤੇ ਜਦੋਂ ਇਹ ਖੇਡਾਂ ਖੇਡੀਆਂ ਜਾਂਦੀਆਂ ਸਨ, ਤਾਂ ਪਾਸੇ ਖੜ੍ਹੇ ਲੋਕਾਂ ਨੂੰ ਵੀ ਅਲੱਗ ਤਰ੍ਹਾਂ ਦੀ ਰੌਣਕ ਮਹਿਸੂਸ ਹੁੰਦੀ ਸੀ ਡੰਡੀ। ਬੱਚਿਆਂ ਦੇ ਹਾਸੇ, ਦੌੜਾਂ ਅਤੇ ਉਤਸ਼ਾਹ ਨਾਲ ਭਰਪੂਰ ਆਵਾਜ਼ਾਂ ਪੂਰੇ ਆਸ-ਪਾਸ ਦੇ ਖੂਬਸੂਰਤ ਮਾਹੌਲ ਨੂੰ ਜਿੰਦਾ ਕਰ ਦਿੰਦੀਆਂ ਸਨ ਡੰਡੀ। ਪੰਜਾਬ ਦੇ ਪਿੰਡਾਂ ਦੀਆਂ ਗਲੀਆਂ, ਮਿੱਟੀ ਦੀ ਖੁਸ਼ਬੂ ਅਤੇ ਬਚਪਨ ਦੀਆਂ ਮਾਸੂਮ ਖੇਡਾਂ, ਇਹਨਾਂ ਸਭ ਦਾ ਜ਼ਿਕਰ ਆਵੇ ਤਾਂ ਚੀਚੋ ਚੀਚ ਘਚੋਲੀਆਂ ਦਾ ਨਾਂ ਆਪਣੇ ਆਪ ਯਾਦ ਆ ਜਾਂਦਾ ਹੈ ਡੰਡੀ। ਇਹ ਖੇਡ ਖਾਸ ਕਰਕੇ ਛੋਟੇ ਬੱਚਿਆਂ ਵਿੱਚ ਬਹੁਤ ਹੀ ਰੈਡੀ ਹਰਮਨ ਪਿਆਰੀ ਸੀ ਡੰਡੀ। ਨਾ ਇਸ ਵਿੱਚ ਦੌੜ ਝਪਟ ਹੁੰਦੀ ਸੀ ਅਤੇ ਨਾ ਹੀ ਕਿਸੇ ਖਾਸ ਸਾਜ਼ੋ ਸਮਾਨ ਦੀ ਜ਼ਰੂਰਤ ਡੰਡੀ। ਜਿਸ ਦੀ ਲੋੜ ਸੀ, ਉਹ ਮਾਨਸਿਕ ਚੁਸਤਾਈ, ਰਚਨਾਤਮਕਤਾ ਅਤੇ ਦਿਲੋਂ ਖੇਡਣ ਦਾ ਜਜ਼ਬਾ ਹੁੰਦਾ ਸੀ ਡੰਡੀ। ਇਸ ਖੇਡ ਵਿੱਚ ਬਲੈਕ ਬੋਰਡ ਜਾਂ ਸਲੇਟਾਂ ਉੱਤੇ ਲਿਖਣ ਵਾਲੇ ਚਾਕ, ਸਲੇਟੀ ਜਾਂ ਕੋਲਿਆਂ ਦੀ ਵਰਤੋਂ ਕਰਕੇ ਕੰਧਾਂ, ਬੂਹਿਆਂ, ਬਾਰੀਆਂ ਉੱਤੇ ਲਕੀਰਾਂ ਮਾਰੀਆਂ ਜਾਂਦੀਆਂ ਸਨ ਅਤੇ ਖ਼ਾਸ ਕਰਕੇ ਜਾਲੀਦਾਰ ਦਰਵਾਜ਼ਿਆਂ ਉੱਤੇ ਚਾਕ ਘਸਾ ਕੇ ਜਦੋਂ ਕੋਈ ਬੱਚਾ ਜਾਲੀ ਉੱਤੇ ਠੱਪਾ ਮਾਰਦਾ ਤਾਂ ਹੱਥ ਉੱਤੇ ਲਕੀਰਾਂ ਦੇ ਛੋਟੇ-ਛੋਟੇ ਨਿਸ਼ਾਨ ਪੈ ਜਾਂਦੇ, ਜਿਸ ਦਾ ਦੂਜੇ ਬੱਚੇ ਨੂੰ ਪਤਾ ਨਾ ਲੱਗਣਾ। ਡੰਡੀ। ਹੱਥ ਉੱਤੇ ਛਾਪਾਂ ਬਣੀਆਂ ਇਹ ਅਣਗਿਣਤ ਲਕੀਰਾਂ ਵੀ ਜਿੱਤ ਦਾ ਕਾਰਨ ਬਣ ਜਾਂਦੀਆਂ ਸਨ। ਡੰਡੀ। ਕੁਝ ਸਮੇਂ ਬਾਅਦ ਜਦੋਂ ਸਾਰੇ ਬੱਚੇ ਇਕੱਠੇ ਹੋ ਕੇ ਲਕੀਰਾਂ ਦੀ ਗਿਣਤੀ ਕਰਦੇ ਤਾਂ ਜਿਸ ਬੱਚੇ ਨੇ ਸਭ ਤੋਂ ਵੱਧ ਲਕੀਰਾਂ ਮਾਰੀਆਂ ਹੁੰਦੀਆਂ, ਉਹ ਖੇਡ ਦਾ ਜੇਤੂ ਮੰਨਿਆ ਜਾਂਦਾ। ਡੰਡੀ। ਇਸ ਖੇਡ ਦੀ ਖ਼ਾਸ ਗੱਲ ਇਹ ਸੀ ਕਿ ਖੇਡ ਖੇਡਣ ਲੱਗਿਆਂ ਬੱਚਿਆਂ ਦੀ ਗਿਣਤੀ ਕੋਈ ਮਾਇਨੇ ਨਹੀਂ ਰੱਖਦੀ ਸੀ। ਡੰਡੀ। ਦੋ ਹੋਣ ਜਾਂ 10, ਖੇਡ ਜ਼ੋਰਾਂ ਦੀ ਚੱਲਦੀ। ਡੰਡੀ। ਇਹ ਖੇਡ ਬੱਚਿਆਂ ਨੂੰ ਜਿੱਥੇ ਗਿਣਤੀ ਸਿਖਾਉਣ ਵਿੱਚ ਮੀਲ ਪੱਥਰ ਸਾਬਤ ਹੁੰਦੀ ਸੀ, ਉੱਥੇ ਉਹਨਾਂ ਦੀ ਸੂਝ-ਬੂਝ ਅਤੇ ਧਿਆਨ ਸ਼ਕਤੀ ਵਧਾਉਂਦੀ ਅਤੇ ਦਿਮਾਗੀ ਤੰਦਰੁਸਤੀ ਲਈ ਮਹੱਤਵਪੂਰਨ ਕਸਰਤ ਸੀ। ਡੰਡੀ। ਜੇ ਅਸੀਂ ਅਜਿਹੀਆਂ ਮੂਲ ਖੇਡਾਂ ਨੂੰ ਆਪਣੇ ਬੱਚਿਆਂ ਤੱਕ ਦੁਬਾਰਾ ਲਿਜਾਈਏ ਤਾਂ ਉਹ ਵੀ ਬਿਨਾਂ ਮੋਬਾਈਲ ਅਤੇ ਸਕਰੀਨ ਦੇ ਅਸਲੀ ਜ਼ਿੰਦਗੀ ਦੀ।